ਸੋਗ ਕੋ। ਕਹਿੰਦੇ ਭਾਈ ਚੰਗਾ ਦੁੱਧ ਪੁੱਤ ਚਾਹੁਣਾ, ਦੂਧ ਪੂਤ ਨੂਤ ਚਾਹੈ, ਚੰਗੀ ਨੂੰਹ ਚਾਹੁਣਾ, ਭਲੀ ਕਰਤੂਤ ਚਾਹੈ, ਹਰਿਆ ਚਾਹੇ ਸੋਗ ਕੋ, ਜੇ ਸਾਰਾ ਨਾ ਜਾਏ ਸੁਣਿਆ ਤਾਂ ਸੁਣਿਓ ਆਏ ਭੋਗ ਕੋ। ਅਸਲ ਤਾਂ ਕਹਿੰਦੇ ਸਾਰੀ ਬਾਣੀ ਸੁਣ, ਕਹਿੰਦੇ ਸਾਰੀ ਬਾਣੀ। ਜੇ ਕਹਿੰਦੇ ਸਾਰੀ ਨਹੀਂ ਸੁਣੀ ਜਾਂਦੀ ਤਾਂ ਕਹਿੰਦੇ ਭੋਗ ਦੇ ਸ਼ਲੋਕ ਸੁਣੋ, ਭੋਗ ਦੇ ਸ਼ਲੋਕ। ਅਸੀਂ ਤਾਂ ਆਉਣੇ ਹੀ ਆਉਂਦੇ ਜਦੋਂ ਦੇਗ ਵੰਡਣ ਦਾ ਟਾਈਮ ਹੁੰਦਾ, ਆਖੋ ਸਤਨਾਮ।
ਵਾਹਿਗੁਰੂ।
ਕਿਉਂ ਬਈ? ਦੇਖਦਾ ਨਾ ਪ੍ਰੇਮ ਸਿੰਘ, ਉਦੋਂ ਹੀ ਆਉਣੇ ਅਸੀਂ ਤਾਂ ਜਦੋਂ ਦੇਗ ਵੰਡਣ ਦਾ ਟਾਈਮ ਹੁੰਦਾ ਹੈ ਜਾਂ ਅਰਦਾਸ ਦਾ ਟਾਈਮ ਹੁੰਦਾ, ਆਖੋ ਸਤਨਾਮ।
ਵਾਹਿਗੁਰੂ।
ਉਦੋਂ ਫਿਰ ਲਾਈਨ ਨਹੀਂ ਟੁੱਟਦੀ, ਇੱਕ ਦੂਜੇ ਦੇ ਉੱਤੋਂ ਨਹੀਂ ਡਿੱਗਦਾ। ਕਿਉਂ ਬਈ?
ਹਾਂਜੀ।
ਅਸੀਂ ਕਿਸ ਤਰ੍ਹਾਂ ਚਾਹਾਂਗੇ? ਨਾ ਸਾਡੇ ਦੁੱਧ ਹੈ, ਨਾ ਪੁੱਤ ਹੈ, ਨਾ ਨੂੰਹ ਹੈ, ਨਾ ਸਾਡੀਆਂ ਚੰਗੀਆਂ ਕਰਤੂਤਾਂ ਨੇ, ਨਾ ਘਰ ਵਿੱਚ ਖੁਸ਼ੀ ਹੈ। ਜਿਹੜਾ ਜਿਹੜਾ ਮੈਂ ਦੁਖੀ ਹਾਂ, ਮੈਂ ਦੁਖੀ ਹਾਂ, ਮੈਂ ਦੁਖੀ ਹਾਂ। ਕਿਉਂ ਬਈ? ਕਹਿੰਦੇ ਸਾਰਾ ਸੁਣ, ਸਾਰਾ ਸੁਣ ਦਾ ਟਾਈਮ ਵਿੱਚ ਕਿਤੇ, ਇੱਥੇ ਤਾਂ ਜਪਜੀ ਸਾਹਿਬ ਦੀਆਂ ਪੰਜ ਪੌੜੀਆਂ ਨਹੀਂ ਸੁਣਦੇ, ਅਸੀਂ ਸਾਰਾ ਸੁਣ ਲਾਂਗੇ? ਸੁਣ ਲਾਂਗੇ ਅਸੀਂ ਸਾਰਾ? ਕਦੇ ਵੀ ਨਹੀਂ ਸੁਣ ਸਕਦੇ। ਹਾਂ, ਮੇਰੇ ਬਾਬਾ 48 ਘੰਟੇ ਪਾਠ ਤੇ ਲਾਉਣੇ ਆ। ਬਾਬਾ ਤਾਂ ਲਾ ਦੂ, ਤੁਸੀਂ ਕੀ ਕਰੋਗੇ? ਆਖੋ ਸਤਨਾਮ।
ਵਾਹਿਗੁਰੂ।
ਇਦਾਂ ਹੀ ਹੈ, ਬਾਬੇ ਤੇ ਸੂਈ ਚੱਕ ਲੈਂਦਾ, ਬਾਬੇ ਤੇ ਨਿਗਾਹ ਰੱਖੋ ਵੀ ਕਿੰਨੇ ਵਜੇ ਗਿਆ, ਕਿੰਨੇ ਵਜੇ ਬੈਠਾ, ਕਿੰਨੇ ਵਜੇ ਖਾਧਾ, ਕੀ ਹੈ। ਇਹੋ ਜਿਹੇ ਭੈੜੇ ਲੱਛਣ ਕਰਨੇ ਸਾਡੀ ਜ਼ਿੰਦਗੀ 'ਚ ਜ਼ਰੂਰੀ ਹੈ। ਬਾਬੇ ਨੇ ਕਿੰਨੇ ਪਾਸੇ ਇੱਧਰੋਂ ਲੱਤ ਚੱਕ ਲਈ, ਕਿੰਨੇ ਵਾਰੀ ਇੱਧਰੋਂ ਚੱਕ ਗਿਆ, ਇਹੋ ਜਿਹੇ ਬੜੇ ਅਸੀਂ ਨਿਗਾਹ ਰੱਖਾਂਗੇ, ਪਰ ਕਦੇ ਗੁਰਬਾਣੀ ਦੇ ਇੱਕ ਸ਼ਬਦ ਨੂੰ ਕਦੇ ਕੰਨ ਵਿੱਚ ਨਹੀਂ ਪਾਇਆ। ਆਖੋ ਸਤਨਾਮ।
ਵਾਹਿਗੁਰੂ।
ਕਿਉਂ ਬਈ? ਸੁਣਦੇ ਹੋ, ਵੇਖਦੇ ਹੋ ਸੋਸ਼ਲ ਮੀਡੀਆ ਤੇ, ਵੇਖਦੇ ਹੋ, ਵੀਡੀਓ ਜ਼ਰੂਰ ਬਣਾ ਲੈਂਦੇ ਵੀ ਹਾਂ ਵੀ ਆਹ ਬਾਬਾ ਸੁੱਤਾ ਪਿਆ, ਆਹ ਬਾਬਾ ਗੇਮ ਖੇਡੀ ਜਾਂਦਾ, ਆਹ ਬਾਬਾ ਇਦਾਂ ਕਰੀ ਜਾਂਦਾ। ਇਹੋ ਜਿਹੇ ਲੱਛਣ ਕਰਨ ਨਾਲੋਂ ਚੰਗਾ ਹੈ ਕਿ ਸਤਿਗੁਰਾਂ ਦੀ ਹਜ਼ੂਰੀ ਵਿੱਚ ਬੈਠ ਕੇ, ਲਓ ਭਾਈ ਅਸੀਂ ਪਾਠ ਕਰਾਇਆ ਸੁਣਨ ਵਾਸਤੇ, ਬਾਬਾ ਸਾਨੂੰ ਸੁਣਾ। ਆਖੋ ਸਤਨਾਮ।
ਵਾਹਿਗੁਰੂ।
ਹੁਣ ਵਿਚਾਰਾ ਕੀ ਕਰੂ? ਤੁਸੀਂ ਕਹਿੰਦੇ 48 ਘੰਟੇ ਪਾਠ ਤੇ ਲਾਓ, ਤੇ ਜਿਹੜੇ ਪਾਠੀ ਨੇ ਪਾਠ, ਕਿਉਂ ਬਈ, ਆਮ ਪਾਠੀ ਵਿਚਾਰਾ ਜਿਹੜਾ 2-4 ਸਾਲਾਂ ਦਾ ਹਜੇ ਪੂਰੀ ਸੰਥਿਆ ਵੀ ਨਹੀਂ ਕੀਤੀ, ਬਸ ਦੇਖ ਦੂਖ ਕੇ ਲੱਗ ਗਿਆ, ਉਹੇ ਜਿਹੇ ਤਾਂ 48 ਦੇ ਵੀ 58 ਘੰਟੇ ਲਾ ਦੂ। ਤੇ ਜਿਹਨੂੰ ਭਾਈ ਸਾਰੀ ਉਮਰ ਹੀ ਪਾਠ ਕਰਦੇ ਨੂੰ ਹੋ ਗਏ 20 ਸਾਲ, 25 ਸਾਲ ਹੋ ਗਏ, ਉਹ ਮਾੜਾ ਪਾਠੀ 4 ਘੰਟੇ ਲਾਉਂਦਾ, ਅਗਲਾ 2 ਘੰਟੇ ਲਾਉਂਦਾ, ਪਰ 2 ਘੰਟੇ 'ਚ ਪਾਠ ਪੂਰਾ ਕਰਨਾ ਹੈ। ਤੇ ਅਗਲੇ ਕਹਿੰਦੇ 48 ਘੰਟੇ, ਫਿਰ 48 ਘੰਟੇ ਐਂ ਹੀ ਪੂਰੇ ਕਰੂਗਾ। ਫਿਰ ਆਖੋ ਸਤਨਾਮ। ਫਿਰ ਉਹ ਕੀ ਕਰੂ ਵਿਚਾਰਾ? ਕੋਲੇ ਬੈਠਣਾ, ਅਗਲਾ ਸਾਵਧਾਨ ਹੋ ਕੇ ਬਹਿੰਦਾ। ਅੱਜ ਕੱਲ੍ਹ ਨਿਰਾ ਪੁਰਾਣਾ, ਨਾ ਜੀ ਜੋਤ ਨਹੀਂ ਲਾਉਣੀ, ਧੂਪ ਨਹੀਂ ਲਾਉਣੀ, ਤੁਸੀਂ ਫਲਾਨਾ ਢਿਗੜਾ ਨਹੀਂ ਕਰਨਾ, ਰਹਿੰਦੇ ਖੂੰਹਦੇ ਸਾਡੇ ਸਿੱਖਾਂ ਨੇ ਬੇੜਾ ਗਰਕ ਕਰਤਾ। ਕਿਉਂ ਬਈ? ਸਾਡੇ ਸਿੱਖਾਂ ਨੇ ਕਰਤਾ। ਪਹਿਲਾਂ ਵਾਲੇ ਸਮਿਆਂ 'ਚ ਕੀ ਹੁੰਦਾ ਸੀਗਾ? ਬਾਬੇ ਕਹਿੰਦੇ ਭਾਈ ਆਹ ਜੋਤ ਲੱਗੀ ਆ, ਜੋਤ ਨਾ ਵਧਣ ਦੇਈਂ। ਆਹ ਜੋਤ ਦੇ ਵੈਰੀ ਬਣ ਕੇ ਕਈ। ਆਖੋ ਸਤਨਾਮ।
ਵਾਹਿਗੁਰੂ।
ਉਹ ਜੋਤ ਵਧਣ ਨਾ ਦੇਣ ਦਾ ਮਤਲਬ ਇੰਨਾ ਕੁ ਸੀ ਵੀ ਭਾਈ ਬੰਦਾ ਚੁਸਤ ਰਹਿੰਦਾ, 24 ਘੰਟੇ ਧੰਨ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਰਹਿੰਦਾ ਹੈ। ਇਸ ਬਹਾਨੇ ਬੰਦਾ ਸੌਂਦਾ ਨਹੀਂ, ਇਸ ਬਹਾਨੇ ਨਿਗਾਹ ਰਹਿੰਦੀ ਹੈ, ਇਸ ਬਹਾਨੇ ਧੰਨ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬੈਠ ਕੇ ਪਾਠ ਸੁਣਿਆ ਜਾਂਦਾ ਹੈ। ਫਿਰ ਅਗਰਬੱਤੀ ਲਾਉਣੀ, ਉਹ ਵੀ ਨਿਗਾਹ ਰੱਖਣੀ ਵੀ ਬੁੱਝ ਨਾ ਜਾਵੇ। ਉਹ ਸਿਰਫ ਉਹ ਪਿਆਰਿਓ ਸਾਨੂੰ ਸੁਚੇਤ ਕਰਨ ਵਾਸਤੇ, ਸਾਨੂੰ ਸਾਵਧਾਨ ਕਰਨ ਵਾਸਤੇ ਇਦਾਂ ਦੇ ਸਾਧਨ ਆ ਜਿਹੜੇ ਉਹ ਪ੍ਰੈਕਟੀਕਲ ਕੀਤੇ ਗਏ ਸੀਗੇ। ਉਹ ਹੈ ਨਹੀਂ ਹੁਣ, ਪਰ ਵੱਡਾ ਪਾਠੀ ਵਿਚਾਰਾ ਕੱਲਾ ਕੀ ਕਰੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ। ਇਹਦੇ ਵਿੱਚ ਪਾਠੀਆਂ ਦਾ ਦੋਸ਼ ਨਹੀਂ, ਗ੍ਰੰਥੀਆਂ ਦਾ ਦੋਸ਼ ਨਹੀਂ, ਇਹਦੇ ਵਿੱਚ ਸਭ ਤੋਂ ਵੱਡਾ ਸਾਡਾ ਦੋਸ਼ ਹੈ। ਮਹਾਰਾਜ ਲਿਜਾਣ ਵਾਲੇ ਕੋਈ ਹੋਰ ਹੁੰਦੇ ਆ, ਛੱਡਣ ਵਾਲੇ ਨੂੰ ਬਾਂਹ ਫੜ ਕੇ ਲਿਆਉਣੇ ਪੈਂਦੇ, ਫਲਾਣਾ ਤੂੰ ਹੀ ਆ ਜਾ, ਤੂੰ ਹੀ ਆ ਜਾ। ਕਿਉਂ ਬਈ? ਉਂਗਲ ਚੱਕਣੀ ਆ ਕਿਸੇ ਪਾਠੀ ਤੇ, ਗ੍ਰੰਥੀ ਤੇ, ਭਾਈ ਜੀ ਤੇ, ਬਾਬੇ ਨੇ ਆਏਂ ਨਹੀਂ ਕੀਤਾ, ਬਾਬਾ ਵਿਚਾਰਾ ਕਿਆ ਕਰੇ। ਹੁਣ ਆਹੀ ਲੱਛਣ ਦੇਖ ਕੇ ਦੁਨੀਆ ਦੇ ਲੋਕਾਂ ਦੇ ਰੰਗ ਢੰਗ, ਉਹ ਵਿਚਾਰੇ ਨਵੇਂ ਪਾਠੀ ਬਣਨੋਂ ਹਟ ਗਏ। ਆਖੋ ਸਤਨਾਮ। ਕਈਆਂ ਨੇ ਤਾਂ ਕੰਮ ਕਾਰ ਹੀ ਛੱਡਤਾ, ਕਈਆਂ ਨੇ ਕੰਮ ਕਾਰ ਹੀ ਛੱਡਤਾ। ਉਹ ਕੀ ਕਰੇ ਵਿਚਾਰਾ ਕੱਲਾ? ਫਿਰ ਕਹਿੰਦਾ, ਸਾਡੇ ਪੁੱਤ ਨਹੀਂ, ਸਾਡੇ ਰਿਸ਼ਤਾ ਨਹੀਂ ਹੁੰਦਾ, ਸਾਡੇ ਘਰ ਵਿੱਚ ਸੁੱਖ ਸ਼ਾਂਤੀ ਨਹੀਂ ਹੁੰਦੀ। ਉਹ ਸ਼ਾਇਰ ਕਹਿੰਦਾ, ਦੂਧ ਪੂਤ ਭਲੀ ਕਰਤੂਤ, ਦੂਧ ਪੂਤ ਨੂਤ ਚਾਹੇ ਭਲੀ ਕਰਤੂਤ ਚਾਹੇ, ਹਰਿਆ ਚਾਹੇ ਸੋਗ ਕੋ। ਜੇ ਕਹਿੰਦੇ ਸਾਰਾ ਸੁਣਿਆ ਨਾ ਜਾਏ ਤੇ ਸੁਣਿਓ ਆਏ ਭੋਗ ਕੋ। ਭੋਗ ਦੇ ਸ਼ਲੋਕ ਚੱਲਦੇ ਹੁੰਦੇ ਆ ਘਰ ਦੇ ਸਾਰੇ, ਕੋਈ ਚੁੱਲ੍ਹੇ ਕੰਨੀ ਫਿਰਦਾ, ਕੋਈ ਭੱਜਿਆ, ਕੋਈ ਰਿਸ਼ਤੇਦਾਰਾਂ ਨੂੰ ਤਾੜਦਾ ਫਿਰਦਾ ਵੀ ਖੜ੍ਹ ਜਾ ਭਾਈ, ਉਹ ਪਾਠ ਦਾ ਲਾਹਾ ਕੋਈ ਹੋਰ ਹੀ ਲੈ ਜਾਂਦੇ ਆ। ਆਖੋ ਸਤਨਾਮ। ਕੋਈ ਹੋਰ ਹੀ ਲੈ ਜਾਂਦੇ ਆ। ਹੈਂ? ਫੇਰ ਕਹਿੰਦੇ ਸਾਡੇ ਪਾਠ ਨਹੀਂ ਲੱਗਿਆ। ਪਾਠ ਕਿਹੜਾ ਕੰਧਾਂ ਨੂੰ ਲੱਗਣਾ ਜਾਂ ਲੀੜਿਆਂ ਨੂੰ ਲੱਗਣਾ? ਆਖੋ ਸਤਨਾਮ। ਹੈਂ? ਕਿੱਥੇ ਫਿਰਦੇ ਆ? ਤਾਂ ਮਹਾਰਾਜ ਕਹਿੰਦੇ ਆ, ਤੀਰਥ ਵਰਤ ਅਰ ਦਾਨ ਕਰ, ਮਨ ਮੈਂ ਧਰੈ ਗੁਮਾਨ, ਨਾਨਕ ਨਿਹਫਲ ਜਾਤ ਤੇ ਜਿਉ ਕੁੰਚਰ ਇਸ਼ਨਾਨ। ਕਿਉਂ ਬਈ? ਫਿਰ ਸਾਰਾ ਵਿਅਰਥ ਹੀ ਹੈ ਨਾ। ਤੀਰਥ ਵੀ ਕਰਦਾ ਜਾਂਦਾ ਨਹਾਉਣ ਤਾਂ ਤੇ ਨਹਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ, ਇੱਕ ਪਉ ਲੱਥੇ ਨਹਾਤਿਆਂ ਦੋਇ ਪਾ ਚੜੀਅਸ ਹੋਰ। ਇੱਥੋਂ ਬਹਿ ਜਾਓ ਵੀ ਭਾਈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾਣਾ। ਜੇ ਤਾਂ ਕਹ ਲਓ ਅਸੀਂ ਕਪਾਲ ਮੋਚਨ ਜਾਣਾ, ਸ਼ਰਧਾ ਭਾਵਨਾ ਗੁਰੂ ਨਾਨਕ ਸਾਹਿਬ ਆਏ, ਜਾਣਾ ਮਾੜਾ ਨਹੀਂ। ਆਖੋ ਸਤਨਾਮ। ਜਾਣਾ ਮਾੜਾ ਨਹੀਂ, ਗੁਰੂ ਨਾਨਕ ਸਾਹਿਬ ਆਏ ਆ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਇਤਿਹਾਸਕ ਸਥਾਨ ਹੈ ਸਾਡੀ, ਇਤਿਹਾਸਕ ਧਰਤੀ ਹੈ। ਉੱਥੇ ਸਿੱਖਿਆ ਲੈਣੀ ਸੀ ਵੀ ਬਾਬੇ ਨਾਨਕ ਨੇ ਕੀ ਉਪਦੇਸ਼ ਦਿੱਤਾ ਸੀ। ਉਹ ਭਾਈ ਆ ਤੀਰਥਾਂ ਤੇ ਨਹਾਉਣ ਆਏ ਹੋ, ਨਿਰਾ ਨਹਾਉਣ ਧੋਣ ਨਾਲ ਗੱਲ ਨਹੀਂ ਬਣਦੀ। ਸੁੱਚੇ ਇਹ ਨਾ ਆਖੀਐ ਬਹਿਣ ਜੋ ਪਿੰਡਾ ਧੋਏ, ਸੁੱਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨਾ ਹੋਵਈ ਜੇ ਲਾਇ ਰਹਾ ਲਿਵ ਤਾਰ। ਉਹ ਕਿਹਾ ਸੀ, ਉਹ ਮੰਨੇ ਨਹੀਂ। ਆਖੋ ਸਤਨਾਮ। ਕਿਉਂ ਬਈ? ਉਹ ਮੰਨੇ ਨਹੀਂ। ਫਿਰ ਉੱਥੇ ਜਾ ਕੇ ਮਨ ਖੋਟਾ ਨਹੀਂ ਹੁੰਦਾ? ਤੁਸੀਂ ਵੇਖੋ ਕਿ ਅੱਬਲ ਜਿਹੇ ਆਦਮੀ ਹੁੰਦੇ ਹੈਗੇ, ਉਹ ਬੇਕਾਰ ਦੀਆਂ ਗੱਲਾਂ ਦੁਨਿਆਵੀ, ਕਿਸੇ ਨਾ ਕਿਸੇ ਧੀ ਭੈਣ ਕੰਨੀ ਤੱਕਣਾ, ਬਥੇਰੇ ਹੁੰਦੇ ਨੇ ਇਦਾਂ ਦੇ। ਫਿਰ ਨਿੰਦਿਆ ਚੁਗਲੀ ਕਰੀ ਜਾਣਾ, ਬਸ ਜਿਉਂ ਬੈਠਾ ਟਰੱਕ 'ਚ, ਇੱਧਰ ਉੱਧਰ ਦੀਆਂ ਅਨਾਪ ਸ਼ਨਾਪ ਦੀਆਂ ਗੱਲਾਂ। ਵੀ ਕਦੇ ਕਿਹਾ ਵੀ ਆਓ ਆਪਾਂ ਮੂਲ ਮੰਤਰ ਦਾ ਪਾਠ ਕਰ ਲਈਏ, ਵਾਹਿਗੁਰੂ ਗੁਰੂ ਮੰਤਰ ਦਾ ਪਾਠ ਕਰ ਲਈਏ? ਕੀਤਾ ਹੀ ਕੋਈ ਨਹੀਂ। ਉਹ ਫਿਰ ਜਾਣਾ ਸਫਲਾ ਕੀ ਹੈ? ਕਹਿੰਦੇ ਅਸਲ ਤੀਰਥ ਪਰਮੇਸ਼ਰ ਦਾ ਨਾਮ ਹੈ। ਤਾਂ ਕਰਕੇ ਕਹਿੰਦੇ ਆ ਫਿਰ ਵਰਤ ਰੱਖਣੇ। ਵਰਤਾਂ ਬਾਰੇ ਮਹਾਰਾਜ ਪਖੰਡ ਕਰਦੇ, ਪਖੰਡ ਦੱਸਦੇ, ਕਹਿੰਦੇ ਛੋਡੈ ਅੰਨ ਕਰੈ ਪਖੰਡ, ਨਾ ਸੁਹਾਗਣ ਨਾ ਉਹ, ਨਾ ਰੰਡੀਆਂ 'ਚ ਗਿਣੀ ਜਾਂਦੀ ਹੈ ਵਿਧਵਾ 'ਚ ਤੇ ਨਾ ਸੁਹਾਗਣਾਂ 'ਚ ਗਿਣੀ ਜਾਂਦੀ, ਕਹਿੰਦੇ ਜਿਹੜੇ ਇਦਾਂ ਦੇ। ਫਿਰ ਜਿਹੜੇ ਪਤੀ ਲਈ ਵਰਤ ਰੱਖਦੇ, ਫਿਰ ਉਸੇ ਨੂੰ ਮਰ ਜਾਣਾ ਮਰ ਜੇ, ਮਗਰੋਂ ਲੈ ਜੇ, ਤਰ੍ਹਾਂ ਤਰ੍ਹਾਂ ਦੇ ਬੋਲ ਕਬੋਲ ਬੋਲਣੇ, ਉਹ ਪਖੰਡ ਨਹੀਂ ਤਾਂ ਕੀ? ਆਖੋ ਸਤਨਾਮ।